ਜੀ ਅੱਜ ਅਸੀਂ ਦਰਬਾਰ ਸਾਹਿਬ ਆਏ ਆ ਸਾਡੀ ਫਿਲਮ ਨੀ ਮੈਂ ਸਸਕੁਟਨੀ 2 ਆ ਰਹੀ ਹੈ ਤੇ ਅਸੀਂ ਅੱਜ ਮੱਥਾ ਟੇਕਣ ਆਏ ਆ ਤੇ ਅਰਦਾਸ ਕਰਦੇ ਆ ਜਿਵੇਂ ਪਹਿਲੀ ਫਿਲਮ ਨੂੰ ਪਿਆਰ ਮਿਲਿਆ ਸੀ ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਸਾਡੀ ਇਸ ਫਿਲਮ ਨੂੰ ਵੀ ਪਿਆਰ ਮਿਲੇ ਪਹਿਲੀ ਫਿਲਮ ਤੇ ਹੁਣ ਫਿਲਮ ਕਿੰਨਾ ਡਿਫਰੈਂਟ ਲੱਗਦਾ ਹੈ ਜੀ ਉਹੀ ਸਾਡੀ ਸਟੋਰੀ ਅਦੇ ਵਿੱਚ ਅਸੀਂ ਸਟੋਰੀ ਨੂੰ ਹੋਰ ਨਿਖਾਰਨ ਦੀ ਟਰਾਈ ਕੀਤੀ ਹੈ ਤੇ ਬੜੀਆਂ ਐਲੀਮੈਂਟਸ ਵਿੱਚ ਪਾਏ ਆ ਲੇਕਿਨ ਸਾਡਾ ਪਰਿਵਾਰ ਸਾਰਾ ਉਹੀ ਹੈ ਸਾਰੇ ਕੈਰੈਕਟਰਸ ਨੇ ਕੁਝ ਐਡ-ਆਨ ਹੋਏ ਨੇ ਸੋ 7 ਜੂਨ ਅੱਜ ਦਿਨ ਚੜਿਆ ਕਰਮਾ ਵਾਲਾ ਤੇ ਸਾਡੀ ਮੂਵੀ ਰਿਲੀਜ਼ ਹੋ ਰਹੀ ਹੈ ਫਿਲਮ ਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਜੀ ਫਿਲਮ ਦੀ ਸ਼ੂਟਿੰਗ ਮੁਹਾਲੀ ਦੇ ਨੇੜੇ ਰੋਪੜ ਜੀ ਤੇ ਬਾਕੀ ਕੁਛ-ਕੁਛ ਨੇੜੇ-ਤੇੜੇ ਪਿੰਡਾਂ ਦੇ ਵਿੱਚ ਹੋਈ ਹੈ ਸੈੱਟ ਤੇ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਜੀ ਫਿਲਮ ਨੂੰ ਲੈ ਕੇ ਜੀ ਪਹਿਲਾਂ ਵੀ ਫਿਲਮਾਈ ਵਰਨੀ ਬਣਾਈ ਹੋਈ ਸੀ ਸੈੱਟ ਤੇ ਮਾਹੌਲ ਬਹੁਤ ਵਧੀਆ ਹੁੰਦਾ ਸੀ ਕਿਉਂਕਿ ਅਸੀਂ ਸਾਰੇ ਇੱਕ ਪਰਿਵਾਰ ਆ ਔਰ ਅਸੀਂ ਹਮੇਸ਼ਾ ਇੱਕ ਦੂਜੇ ਨਾਲ ਮਿਲ ਕੇ ਰਲ ਮਿਲ ਕੇ ਅਸੀਂ ਇਹੀ ਕੋਸ਼ਿਸ਼ ਕਰਦੇ ਸੀ ਕਿ ਅੱਛਾ ਮਾਹੌਲ ਰਵੇ ਅੱਛੀ ਸ਼ੂਟਿੰਗ ਹੋਵੇ ਤੇ ਅਸੀਂ ਆਪਣੇ ਪਰਿਵਾਰ ਵਰਗਾ ਮਹਿਸੂਸ ਕਰੀਏ ਆ ਜੀ ਬਿਲਕੁਲ ਸਾਡੀ ਫਿਲਮ ਰਿਲੀਜ਼ ਹੋ ਚੁੱਕੀ ਹੈ ਤੁਸੀਂ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਜਾਓ ਕਿਉਂਕਿ ਇਹ ਸਾਡੀ ਫਿਲਮ ਇੱਕ ਪਰਿਵਾਰਿਕ ਫਿਲਮ ਹੈ ਔਰ ਤੁਸੀਂ ਜਾਓਗੇ ਤਾਂ ਇੱਕ ਵਧੀਆ ਸੁਨੇਹਾ ਲੈ ਕੇ ਆਪਣੇ ਘਰੇ ਆਓਗੇ ਅੱਜ ਅੰਮ੍ਰਿਤਸਰ ਆਏ ਦਰਬਾਰ ਸਾਹਿਬ ਮਤਾਂ ਕਿਹਾ ਜਾਂਦਾ ਹੈ ਜੀ ਸਾਡਾ ਪਾਗਾਵਾਲ ਦਿਨ ਚੜਿਆ ਸਾਡੀ ਫਿਲਮ ਅੱਜ ਰਿਲੀਜ਼ ਹੋਈ ਹੈ ਜੀ ਬਾਬਾ ਜੀ ਤੋਂ ਬlesings ਲੈਣ ਆਏ ਆ ਥੋੜੀ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਤੇ ਮੈਂ ਇਹ ਅਰਦਾਸ ਕਰਦੀ ਹਾਂ ਰੱਬ ਅੱਗੇ ਕਿ ਸਾਡੀ ਫਿਲਮ ਸੁਪਰ ਡੂਪਰ ਹਿੱਟ ਜਾਏ ਕਿਉਂਕਿ ਅਸੀਂ ਇੱਕ ਬਹੁਤ ਹੀ ਫੈਮਲੀ ਪਰਿਵਾਰਕ ਫਿਲਮ ਬਣਾਈ ਹੈ ਜਿਦੇ ਵਿੱਚ ਐਂਟਰਟੇਨਮੈਂਟ ਵੀ ਹੈ ਤੇ ਬਸ ਇਹੀ ਕਹਿਣਾ ਚਾਹੁੰਨੀ ਆ ਕਿ ਰੱਬ ਭਾਗ ਲਾਵੇ ਸਾਡੀ ਫਿਲਮ ਇਸ ਵਾਰ ਕਿਸ ਤਰ੍ਹਾਂ ਦਾ ਰੂਰ ਹੈ ਜੀ ਜੀ ਮੇਰਾ ਨੂ ਦਾ ਹੀ ਕੈਰੈਕਟਰ ਹੈ ਜਿਵੇਂ ਕਿ ਪਾਰਟ 1 ਚ ਸੀਗਾ ਬਟ ਇਸ ਵਾਰ ਮੈਂ ਥੋੜੀ ਜੀ ਕੌਨਫੀਡੈਂਟ ਤੇ ਤਿੱਖੀ ਨੂ ਬਣ ਕੇ ਆਈ ਆ ਜਿਹੜੀ ਆਪਣੀ ਸੱਸ ਨੂੰ ਪੂਰੀ ਟੱਕਰ ਦੇਦੀ ਹੈ ਇਸ ਨੂੰ ਪਾਰਟ 2 ਲੈ ਕੇ ਫਿਰ ਪਾਰਟ 3 ਵੀ ਆਊਗੀ ਇਸ ਦਾ ਜੀ ਬਿਲਕੁਲ ਬਿਲਕੁਲ ਵਾਈਗਰੂ ਜੀ ਮੇਰ ਕਰਨ ਪਾਰਟ 2 ਸੁਪਰ ਡੂਪਰ ਹਿੱਟ ਜਾਏ ਅਸੀਂ 3 ਦੀ ਵੀ ਸ਼ੂਟਿੰਗ ਬਹੁਤ ਜਲਦੀ ਸ਼ੁਰੂ ਕਰਾਂਗੇ ਦਸ਼ਕਨ ਕੀ ਕਹਿੰਦਾ ਜੀ ਇਹ ਹੀ ਅਰਦਾਸ ਕਰਦੀਆਂ ਸਾਰਿਆਂ ਨੂੰ ਇਹ ਰਿਕੁਐਸਟ ਕਰਦੀਆਂ ਕਿ ਫੈਮਿਲੀ ਫਿਲਮ ਹੈ ਐਂਟਰਟੇਨਮੈਂਟ ਹੈ ਪੋਲਿਟੀਕਲ ਡਰਾਮਾ ਵੀ ਐਡ ਕੀਤਾ ਇਸ ਵਾਰ ਤੁਹਾਨੂੰ ਉਹਦੇ ਨਾਲ ਨਾਲ ਇੱਕ ਬਹੁਤ ਹੀ ਅਮੇਜ਼ਿੰਗ ਹਾਰਰ ਤੇ ਸਾਰੇ ਜਣੇ ਆਪਣੇ ਪਰਿਵਾਰਾਂ ਨਾਲ ਫਰੈਂਡ ਸਾਰਿਆਂ ਨੂੰ ਇਕੱਠੇ ਲੈ ਕੇ ਜਾਓ ਤੇ ਸਾਡੀ ਫਿਲਮ ਦੇਖੋ ਨਹੀਂ ਮੈਂ ਸਸਟ ਨਹੀਂ ਟੂ ਦੇਖੋ ਜੀ ਸਾਡੀ ਕੋਸ਼ਿਸ਼ ਹੁੰਦੀ ਖਾਸ ਕਰਕੇ ਮੇਰੇ ਜਿਹੜੇ ਕੈਰੈਕਟਰਸ ਹੁੰਦੇ ਮੈਂ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੀ ਆ ਕਿ ਇਹੋ ਜਿਹੇ ਰੋਲ ਕੀਤੇ ਜਾਣ ਜਿਹੜੇ ਐਂਟਰਟੇਨਮੈਂਟ ਵਾਲੇ ਹੋਣ ਸਟ्रेस ਨਾਲ ਫਰੀ ਹੋਏ ਸਾਡੇ ਦਰਸ਼ਕ ਜਿਹੜੇ ਸਿਨੇਮਾ ਹਾਲ ਚੋਂ ਤੇ ਹੱਸਣ 2 ਘੰਟੇ ਉਸ ਸਟ्रेस ਤੋਂ ਫਰੀ ਹੋਣ ਤੇ ਖੁਸ਼ ਹੋ ਕੇ ਘਰ ਜਾਣ ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਫਿਲਮ ਬਾਰੇ ਇਹੀ ਲੱਗ ਰਹੀ ਆ ਕਿ ਇਹ ਫਿਲਮ ਜਿਹੜੀ ਕੈਰੈਕਟਰਸ ਦੀ ਫਿਲਮ ਆ ਪਹਿਲੀ ਵਾਰ ਇੰਜ ਹੋਇਆ ਕਿ ਕੈਰੈਕਟਰਸ ਦੀ ਕੋਈ ਫਿਲਮ ਜਦੋਂ ਅਸੀਂ ਪਹਿਲਾਂ ਉਹਦਾ ਪਾਰਟ ਰਿਲੀਜ਼ ਕੀਤਾ ਤਾਂ ਅਸੀਂ ਬੜੇ ਡਰੇ ਸੀ ਜਿਹੜੇ ਫਿਲਮ ਦੇ ਡਿਸਟ੍ਰੀਬਿਊਟਰ ਸੀ ਉਹਨਾਂ ਨੂੰ ਵੀ ਲੱਗਦਾ ਸੀ ਵੀ ਪਤਾ ਨਹੀਂ ਫਿਲਮ ਕਿਵੇਂ ਦੀ ਰਹੂਗੀ ਟਿਕਟ ਖਿੜਕੀ ਦੇ ਉੱਪਰ ਸਾਡੇ ਪ੍ਰੋਡਿਊਸਰਸ ਨੂੰ ਵੀ ਅਸੀਂ ਸਾਰੇ ਐਕਟਰ ਵੀ ਕਿਉਂਕਿ ਇਹ ਜੋੜੀ ਜਿਹੜੀ ਆ ਹੀਰੋ ਹੀਰੋਇਨ ਦੀ ਬਿਲਕੁਲ ਨਵੇਂ ਸੀਗੇ ਫਰੈਸ਼ ਸੀਗੇ ਔਰ ਹਾਲਾਂਕਿ ਸਿੰਗਰ ਦੇ ਤੌਰ ਤੇ ਮਹਿਤਾਬ ਹੁਣਾ ਦਾ ਕਾਫੀ ਅੱਛਾ ਨਾਮ ਸੀ ਮਾਡਲਿੰਗ ਤਨਵੀ ਹੁਣਾ ਨੇ ਵੀ ਕੀਤੀ ਸੀ ਪਰ ਇਹਦੇ ਬਾਵਜੂਦ ਵੀ ਇੱਕ ਉਹ ਹੁੰਦਾ ਨਾ ਕਿ ਬਹੁਤ ਵੱਡੇ ਔਰੇ ਦੇ ਨਾਲ ਨਹੀਂ ਸੀ ਅਸੀਂ ਕਰ ਸਕੇ ਆਪਣਾ ਸਟਾਰਟਅਪ ਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਵਿਖਾਇਆ ਉਹ ਫਿਲਮ ਨੇ ਇੱਕ ਰਿਕਾਰਡ ਬਣਾਇਆ ਤੇ ਉਦੋਂ ਤੋਂ ਅਸੀਂ ਸਹਿਸਵਾਈ ਫਿਲਮ ਬਣਾ ਲਈ ਅੰਜ ਭੋਲੇ ਭਾਈ ਪਰ ਹੁਣ ਸਾਨੂੰ ਲੱਗਾ ਵੀ ਤੁਸੀਂ ਇੰਨਾ ਪਿਆਰ ਦਿੱਤਾ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹੋਰ ਜ਼ਿਆਦਾ ਵਧੀਆ ਕੰਮ ਕਰੀਏ ਤੇ ਐਤਕੀ ਤੇ ਅਸੀਂ ਆਪਣੇ ਸਾਰੇ ਐਫਰਟ ਲਾਏ ਨੇ ਕਹਾਣੀ ਨੂੰ ਹੋਰ ਜ਼ਿਆਦਾ ਕ੍ਰਿਸਪੀ ਬਣਾਇਆ ਹੈ ਹੋਰ ਵੱਧ ਫੇਮਸ ਕਲਾਕਾਰ ਜਿਹੜੇ ਇਹਦੇ ਵਿੱਚ ਸ਼ਾਮਲ ਕੀਤੇ ਆ ਤੇ ਸਾਡੀ ਦੋਵਾਂ ਦੀ ਜਿਹੜੀ ਲੜਾਈ ਉਹ ਤੇ ਫਿਲਮ ਵੇਖ ਕੇ ਹੀ ਪਤਾ ਲੱਗਣੀ ਸੀ ਇਹ ਸਾਰੀ ਉਹ ਸੱਸ ਦਾ ਰੋਲ ਹੈ ਜਿਸ ਤਰ੍ਹਾਂ ਪਹਿਲਾਂ ਸੀ ਮੈਂ ਤਾਂ ਕਿਹਾ ਸੀ ਹੀਰੋਇਨ ਦਾ ਦੇ ਦਿਓ ਇਹਨੂੰ ਸੱਸ ਬਣਾ ਦਿਓ ਕਿੰਦੇ ਜਿਹੜਾ ਫਿਰ ਜੋ ਥੋੜਾ ਜਿਹਾ ਚਿਹਰਾ ਜਿਹਾ ਕਹਿੰਦੇ ਫਿਰ ਜਰਾ મતਲਬ ਇੱਕ ਗਲੈਮਰ ਚਾਹੀਦਾ ਚਾਹੀਦਾ ਬਹੁਤ ਸ਼ੁਕਰੀਆ ਤੁਹਾਡਾ ਮੈਂ ਇੰਜ ਹੀ ਮਹਿਸੂਸ ਕਰਦੀ ਮੈਨੂੰ ਲੱਗਦਾ ਕਿ ਸਾਰਿਆਂ ਦੀ ਇੱਕ ਸਾਂਝੀ ਐਫਰਟ ਹੁੰਦੀ ਬਟ ਇਹ ਆ ਕਿ ਚਲੋ ਅਸੀਂ ਆਹ ਵਾਲੀ ਫਿਲਮ ਹੁਣ ਕਰ ਰਹੇ ਆ ਤੇ ਅੱਜ ਰਿਲੀਜ਼ ਹੋ ਗਈ ਹੈ ਇੱਕ ਫੈਮਿਲੀ ਡਰਾਮਾ ਜ਼ਬਰਦਸਤ ਹੈ ਛੁੱਟੀਆਂ ਹੋ ਗਈਆਂ ਸਾਰੇ ਜਣੇ ਆਓ ਤੇ ਜਿਨ੍ਹਾਂ ਦੇ ਅੱਜ ਜਨਮ ਦੇਣੇ ਆ ਉਹ ਟਿਕਟਾ ਗਿਫਟ ਕਰੋ ਹੈਨਾ ਆਪਣੇ ਸਾਥੀਆਂ ਨੂੰ ਦੋਸਤਾਂ ਨੂੰ ਬਚੇਰਾ ਆਪਾਂ ਪਾਰਟੀਆਂ ਛਾਟੀਆਂ ਹੋਰ ਰੂਪਾਂ ਚ ਕਰ ਲਈਆਂ ਅੱਜ ਇਸ ਰੂਪ ਚ ਵੀ ਕਰੀਏ ਹੁਜ ਸਾਰੇ ਜਣੇ ਬੜਾ ਕਹਿੰਦੇ ਰਹਿੰਦੇ ਮੈਂ ਤੁਹਾਨੂੰ ਬੜਾ ਪਿਆਰ ਕਰਦੇ ਆਂ ਜੀ ਤੁਸੀਂ ਸਾਡੇ ਬੜੇ ਫੇਵਰੇਟ ਹੋ ਮੈਨੂੰ ਅੱਜ ਪਤਾ ਲੱਗਣਾ ਕਿ ਕਿੰਨਾ ਪਿਆਰ ਕਰਦੇ ਕਿਉਂਕਿ ਮੈਨੂੰ ਪਹਿਲੇ ਦਿਨ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਸੋ ਆਪਾਂ ਸਾਰੇ ਜਣੇ ਅੱਜ ਸਿਨੇਮਾ ਘਰਾਂ ਚ ਮਿਲਦੇ ਆਂ ਤੇ ਸਾਰਿਆਂ ਨੇ ਇਹੋ ਹੀ ਕਹਿਣਾ ਵਾ ਵੀ ਅਸੀਂ ਦੋਵਾਂ ਜਣੀਆਂ ਨੇ ਬੜਾ ਹੀ ਵਧੀਆ ਕੰਮ ਕੀਤਾ ਇਹ ਵਿਚਾਰਾ ਤੇ ਵਿੱਚ ਲੋਟਣੀ ਹੀ ਖਾਂਦਾ ਰਿਹਾ